ਹਾਂਜੀ ਦੋਸਤੋ, ਅੱਜ ਆਪਾਂ ਆਪਣੀ ਜੀਪ ਦੀ ਲੱਗੇ ਆਂ ਛੱਤ ਜੀ ਲਾਹੁਣ, ਆਹ ਲੰਡੀ ਕਰਾਂਗੇ ਨਾ, ਦੇਖਦੇ ਆਂ ਫਿਰ ਕੀ ਬਣਦਾ। ਬਾਬਾ, ਲਾਹ ਦਈਏ ਫਿਰ ਛੱਤ ਅੱਜ?
ਹਾਂਜੀ, ਹਾਂਜੀ, ਲਾਹ ਦਿਓ।
ਚੱਲੀਏ ਫਿਰ? ਚਲੋ ਵੀ ਆ ਜਾਓ ਫਿਰ, ਬਣੇ ਰਹੋ ਕੇਰਾਂ।
ਚਲੋ ਬੈਠੋ ਜੀ ਤੁਸੀਂ।
ਚੱਲ ਬਈ।
ਜਿਹੜੇ ਪਾਸੇ ਤੇ ਲੰਡੀ ਦਾ ਸ਼ੌਂਕ ਪੂਰਾ ਕਰਨਾ ਕੋਸ਼ਿਸ਼ ਹੈ ਜੀ। ਦੇਖੋ ਬਈ, ਇੱਥੋਂ ਪੱਟ ਕੇ ਹਨਾ, ਪੈਪ ਆ ਵੀ ਲਹਿ ਗਈ। ਲੈ ਬਾਬਾ, ਆ ਵੀ ਖੋਲ ਦੇ, ਵੀ ਕੱਢ ਦੇ ਫਿਰ। ਆ ਵੀ ਖੋਲ ਦੇ, ਵੀ ਕੱਢਤੀ। ਨਟ ਵੀ ਆਪਾਂ ਸਾਰੇ ਪੱਟ ਤੇ ਹਨਾ।
ਪਹਿਲਾਂ ਕੱਪੜਾ ਲਾਹ ਦੇ ਕੱਲਾ।
ਕੱਪੜਾ ਬਾਬਾ ਲਿਆ ਉੱਤੋਂ, ਉਧਰਲੇ ਪਾਸੋਂ ਲਿਆ। ਆਹ ਕੱਢ ਲਈ, ਆਹ ਪੈਪ ਰਹੀ ਕੱਢਣੀ, ਕੱਢ ਦੇ, ਕੱਢ ਦੇ। ਲਿਆ, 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 ਲਿਆ। ਉੱਤੋਂ ਨਹੀਂ ਲਿਆ ਬਾਬਾ, ਇੱਥੋਂ ਟਪਾ ਲਾ।
ਲਓ ਜੀ। ਲੈ ਵੀ ਅੱਜ ਗੱਬਰ ਚੋਬਰ ਦੀ ਜੀਪ ਹੋਣ ਜਾ ਰਹੀ ਹੈ ਲੰਡੀ।
ਇਹਨੂੰ ਬਾਬਾ ਇੱਧਰ ਨੂੰ ਖਿੱਚ ਲਾ। ਖੜ ਜਾ ਫਿਰ, ਮੈਂ ਵੀ ਆ ਗਿਆ। ਉਹ ਖਿੱਚਿਆ ਜਾਊਗਾ।
ਲਓ ਜੀ।
ਲਾ ਤਾ, ਕੱਢ ਦੇ ਸਾਰਾ।
ਇੱਧਰੋਂ ਲਾ।
ਲਾ ਦੇ ਕਿਹੜਾ ਹੁਣ। ਕੱਟ ਲਾ, ਇੱਕ ਮਿੰਟ ਹੁਣ ਗੱਲ ਕਰਨੀ।
ਖੜ ਜਾ, ਥੱਲੇ ਲਾਹ ਕੇ ਇੱਥੇ ਸਾਈਡ ਤੇ ਧਰ ਦੋ ਇੱਕ ਵਾਰੀ।
ਕਿਉਂ, ਠੀਕ ਲੱਗਦੀ ਹੈ ਬਈ?
ਇੱਕ ਨੰਬਰ।
ਆਪਦੇ ਹਿਸਾਬ ਦੇ ਨਾਲ ਬਣਾਈ। ਹੋਰ ਯਾਰ, ਲੈ ਚੱਕੀਏ ਫਿਰ। ਚੱਲ, ਚੱਲ, ਚੱਲ। ਹੁਣ ਕਰਿਆ ਕੰਮ ਸੈੱਟ ਹਨਾ। ਹੁਣ ਆਪਾਂ ਦੇਖੀਏ ਸੀਟਾਂ ਸੂਟਾਂ ਇਹਦੀਆਂ। ਹੁਣ ਜਾਵਾਂਗੇ ਫਿਰ ਬਾਬਾ ਆਪਾਂ ਗੇੜਾ।
ਹੁਣ ਚੱਲਾਂਗੇ, ਹਾਂ। ਹੁਣ ਚੱਲੂਗੀ ਆਪਾਂ, ਹਾਂ। ਹੁਣ ਚਲਾਉਣਾ ਆ ਗਿਆ। ਹੁਣ ਚੱਲੂਗੀ ਆਪਣੀ। ਹਾਂ।
ਅੱਜ ਬਾਈ ਆਪਾਂ ਜੀਪ ਦੀ ਨਾ ਕੱਪੜਾ ਜਿਹਾ ਲਾਹ ਤੇ ਓਪਨ ਕਰਤੀ ਜਮਾਂ। ਹੁਣ ਬਾਹਰ ਗੇੜਾ ਦੇ ਕੇ ਦੇਖਣ ਲੱਗੇ ਜੀ ਕਿਵੇਂ ਲੱਗਦਾ। ਹਵਾ ਜੀ ਤਾਂ ਵੱਜਦੀ ਆ, ਇੰਜ ਤਾਂ ਲੱਗਦਾ ਵੀ ਕਿੱਥੋਂ ਉਹ ਕਰਤਾ ਨਾ, ਖੁੱਲ੍ਹਾ ਖੁੱਲ੍ਹਾ ਜਿਹਾ ਲੱਗੀ ਜਾਂਦਾ ਰਹਿੰਦਾ। ਚਲੋ ਦੇਖਦੇ ਆਂ ਫਿਰ, ਚਾਰ ਕੁ ਦਿਨ ਲਾ ਰੱਖ ਕੇ ਆਏ, ਫਿਰ ਜੜ ਦਾਂਗੇ ਆਪਾਂ ਕੱਪੜਾ। ਦੇਖੋ ਕਿਉਂ, ਆਹ ਦੇਖ ਲੈਂਦੇ ਆ ਜਵਾਕ ਨਜ਼ਾਰੇ।
ਬੱਦਲਵਾਈ ਬੜੀ ਘੈਂਟ ਆ।
ਵਧੀਆ ਲੱਗਦਾ ਹਨਾ। ਫਿਰ ਦੇਖਦੇ ਆਂ ਅੱਗੇ ਕਿਵੇਂ ਸਿਸਟਮ ਹੈ। ਦੇਖ, ਉੱਪਰ ਖੜ੍ਹ ਖੁੜ੍ਹ ਕੇ ਪੂਰੀ ਵੀਡੀਓ ਬਣਾਈ ਆ।